ਮੇਰਾ ਪਹਿਲੇ ਗੁਲਸ਼ਨ ਕੁਮਾਰ ਨਾਮ ਆ ਮੈਂ ਮੁਸਤਾਫਾ ਮੁਸਤਾਫਾ ਬਾਜ ਜਟਾਂ ਦਾ ਰਹਿਣ ਵਾਲਾ ਮੈਂ ਫਿਟ ਮਾਰਕੀਟ ਵਿੱਚ ਲੰਗੜਿਆ ਸੀਗਾ ਤੇ ਮੈਨੂੰ ਨਹੀਂ ਪਤਾ ਮੇਰਾ ਪਰਚ ਕਦੋਂ ਡਿੱਗਿਆ ਮੇਰੇ ਘਟੋ ਘਟਾ 25 ਤੀਓ ਤੋਂ 25 ਤੋਂ 3000 ਰੁਪਏ ਮੇਰੇ ਪਰਚ ਵਿੱਚ ਸੀਗਾ ਔਰ ਔਰ ਮੈਨੂੰ ਇਹ ਵੀ ਨਹੀਂ ਪਤਾ ਕਿ ਕਦੋਂ ਡਿੱਗਿਆ ਤੇ ਮੈਂ ਜਾਂਦਾ ਪਿਆ ਜੀਗਾ ਮੈਨੂੰ ਕਾਲ ਆਈ ਇੱਕ ਬਹੁਤ ਹੀ ਰਿਸਪੈਕਟਡ ਭਾਜੀ ਕੀ ਸੀ ਭਾਜੀ ਹਾਂ ਜੀ ਵਿੱਕੀ ਭਾਜੀ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਭਾਜੀ ਤੁਹਾਡਾ ਕੁਝ ਮਿਸ ਹੋਇਆ ਜਾਂ ਤੁਹਾਨੂੰ ਕੁਝ ਲੱਗਦਾ ਵੀ ਤੁਹਾਡਾ ਕੁਝ ਘਟਿਆ ਇਸ ਕਰਕੇ ਮੈਂ ਆਪਣੇ ਜੇਬਾਂ ਦੇ ਹੱਥ ਮਾਰਿਆ ਤੇ ਮੈਨੂੰ ਇਹ ਮਹਿਸੂਸ ਹੋਇਆ ਵੀ ਮੇਰਾ ਪਰਚ ਗਾਇਬ ਆ ਵੀ ਮੇਰਾ ਮੇਰਾ ਪਰਚ ਡੇਕ ਚੁਕਾ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਾਜੀ ਮੇਰਾ ਪਰਚ ਫਿਰ ਜੇਬ 'ਚ ਨਹੀਂ ਹੈਗਾ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਉਹਦੇ ਵਿੱਚ ਕੀ ਸੀਗਾ ਮੈਂ ਕਿਹਾ ਭਾਈ ਲਗਭਗ 25 ਤੋਂ 30 ਹਜ਼ਾਰ ਰੁਪਿਆ ਪਲੱਸ ਇੱਕ ਦੋ ਡਾਲਰ ਹੋਣਗੇ ਜਿੱਦਾਂ ਕਿ ਆਪਣਾ ਨੇ ਗਿਫਟ ਕਿਤੇ ਹੁੰਦੇ ਆ ਉਹ ਹੋਣਗੇ ਬਾਕੀ ਮੇਰਾ ਸਾਰੇ ਪ੍ਰੂਫ ਉਹਦੇ ਵਿੱਚ ਆ ਲਾਇਸੈਂਸ ਹੋ ਗਿਆ ਆਰ ਸੀ ਹੋ ਗਈ ਸਕੂਟੀ ਦੀ ਆਰ ਸੀ ਹੋ ਗਈ ਤੇ ਆਧਾਰ ਕਾਰਡ ਪੈਨ ਕਾਰਡ ਸਭ ਕੁਝ ਉਹਦੇ ਵਿੱਚ ਹੀ ਆ ਭਾਜੀ ਤੇ ਭਾਜੀ ਹੁਣ ਹੀ ਕਹਿੰਦੇ ਵੀ ਭਾਈ ਤੁਸੀਂ ਆਓ ਸਿਹਾਰਿਕੋ ਸਭ ਕੁਝ ਬਿਲਕੁਲ ਉਦਾਂ ਪਿਆ ਜਿੱਦਾਂ ਡੱਪਰ ਤੇ ਇੱਥੇ ਉਦਾਂ ਹੀ ਪਿਆ ਉਹ ਮੈਂ ਉਹਨਾਂ ਦਾ ਥੈਂਕ ਯੂ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਗੜਾ ਪਰਤ ਮਿਲਕ ਬਿਲਕੁਲ ਜਿੱਦਾਂ ਡਿੱਗਾ ਉਦਾਂ ਹੀ ਲਟਾਇਆ ਕਿ ਸਾਡੇ ਕੋ 9 ਵਜੇ ਦੀ ਗੱਲ ਆ ਇਹ ਗੁਲਸ਼ਨ ਕੁਮਾਰ ਜੀ ਸਾਡੇ ਨਾਲ ਆ ਮੁਸਤਾਬਾਤ ਹੋਈ ਸਰ ਇਹ ਕਿਤੇ ਸ਼ੋਪਿੰਗ ਕਰਕੇ ਬਾਜ਼ਾਰ ਵਿੱਚੋਂ ਆਏ ਸੀ ਮੱਛੀ ਮਾਰਕੀਟ ਚੋਂ ਲੰਘ ਰਿਹਾ ਸੀ ਸਰ ਤੇ ਇਹਨਾਂ ਦਾ ਸਰ ਅਚਾਨਕ ਪਰਸ ਮੱਛੀ ਮਾਰਕੇ ਜੇ ਡਿੱਗ ਗਿਆ ਤੇ ਸਾਰੇ ਸਾਡੇ ਦੁਕਾਨਦਾਰਾਂ ਭਰਾਵਾਂ ਦੇ ਸਾਰਿਆਂ ਦੇ ਸਾਡੇ ਹੱਥ ਲੱਗ ਗਿਆ ਸਰ ਉਹ ਵਿੱਚ ਵੇਖਿਆ ਤੇ 25 ਤੋਂ 30000 ਰੁਪਿਆ ਮਾਉਂਟ ਹੈਗੀ ਸੀ ਤੇ ਇਹਨਾਂ ਦੇ ਸਰ ਆਈਡੀ ਪ੍ਰੂਫ ਪੈਨ ਕਾਰਡ ਆਧਾਰ ਕਾਰਡ ਅ ਬਾਕੀ ਸਰ ਇਹਨਾਂ ਦੀ ਆਰਸੀ ਵਗੈਰਾ ਵੀ ਹੈਗੀ ਲਾਇਸੈਂਸ ਡਰਾਈਵਿੰਗ ਲਾਇਸੈਂਸ ਵੀ ਵਿੱਚ ਕੀ ਤੇ ਡਾਲਰ ਵਗੈਰਾ ਵੀ ਹੈਗੇ ਸੀ ਇਸਾਰੇ ਇਹਨਾਂ ਦਾ ਇਹਨਾਂ ਦੀ ਕਿਸਮਤ ਅੱਛੀ ਹੀ ਕਿ ਉਹਦੇ ਵਿੱਚ ਜਿਹੜਾ ਹੀ ਇਹਨਾਂ ਦਾ ਫੋਨ ਨੰਬਰ ਇਹਨਾਂ ਦਾ ਵਿਜ਼ਿਟਿੰਗ ਕਾਰਡ ਜਿਹੜਾ ਹੀ ਜਿਹੜਾ ਇਹ ਕੰਮ ਕਰਦੇ ਆਪਣਾ ਟਰੇਡਰ ਦਾ ਉਹ ਮਤਲਬ ਕਿ ਵਿਜ਼ਿਟਿੰਗ ਕਾਰਡ ਹੈਗਾ ਹੀ ਤੇ ਇਹਨਾਂ ਨੂੰ ਅਸੀਂ ਕਾਲ ਕਰਕੇ ਆਪਣੀ ਮਾਰਕੀਟ ਵਿੱਚ ਸੰਦਿਆ ਤੇ ਇਹਨਾਂ ਦਾ ਜਿਹੜਾ A to Z ਸਾਰਾ ਸਮਾਨ ਪੈਸੇ ਜਿਹੜਾ ਵਾ ਉਹ ਸਾਰੇ ਇਹਨਾਂ ਦੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਲਿੱਗੇ ਹੀ ਉਸੇ ਤਰ੍ਹਾਂ ਹੀ ਇਹਨਾਂ ਨੂੰ ਵਾਪਸ ਕਰਦੇ ਸੀ ਮੇਰਾ ਨਾਮ ਬ੍ਰਜੇਸ਼ ਵਰਨਾ ਮੈਂ ਜਲੰਧਰ ਤੋਂ ਆਇਆ ਹਾਂ ਮੇਰਾ ਨਾਮ ਕਮਲ ਕੁਮਾਰ ਹੈ ਮੈਂ ਜਲੰਧਰ ਤੋਂ ਆਇਆ ਹਾਂ ਮੈਂ ਇੱਥੇ ਆਪਣੇ ਜੋਤੀ ਤੇ ਆਇਆ ਸੀ ਤੇ ਮੈਂ ਸ਼ਾਮ ਨੂੰ ਇਹਦੇ ਕੋਲ ਆ ਗਿਆ ਮੈਂ ਕਿਹਾ ਚਲੋ ਮੈਂ ਤੁਹਾਨੂੰ ਮਿਲਣ ਵਾਸਤੇ ਆ ਗਿਆ ਅਸੀਂ ਇੱਥੇ ਸ਼ਾਪਿੰਗ ਕਰਨ ਆਏ ਸੀ ਸ਼ਾਪਿੰਗ ਕਰਦੇ ਕਰਦੇ ਦਾ ਪਰਸ ਕਦੋਂ ਡਿੱਗ ਗਿਆ ਸਾਨੂੰ ਵੀ ਨਹੀਂ ਪਤਾ ਚੱਲਿਆ ਇਹ ਸਰ ਦਾ ਫੋਨ ਆਇਆ ਸਾਬ ਦੀ ਦਾ ਕਿ ਤੁਹਾਡਾ ਕੋਈ ਮਿਸਿੰਗ ਹੈ ਤੁਹਾਡਾ ਪ੍ਰੋਡਕਟ ਮਤਲਬ ਤੁਸੀਂ ਇਹਨੇ ਜੇਬਾਂ ਜੁਬਾਂ ਦੇਖੇ ਤੇ ਆਪਣਾ ਪਰਸ ਨਹੀਂ ਸੀ ਅਸੀਂ ਉਸੇ ਟਾਈਮ ਵਾਪਸ ਆਏ ਆ ਐਜਟ ਸਾਨੂੰ ਉਦਾਂ ਦਾ ਉਦਾਂ ਹੀ ਪਰਸਾ ਮਿਲ ਗਿਆ ਸਾਡੇ ਪੈਸੇ ਪੂਰੇ ਪੂਰੇ ਸੇਫ ਹੈ ਸਾਡੇ ਡਰਾਈਵਿੰਗ ਲਾਇਸੈਂਸ ਆਧਾਰ ਕਾਰਡ ਪੈਨ ਕਾਰਡ ਪਰ ਜੋ ਜੋ ਸਮਾਨ ਸੀ ਸਾਰਾ ਸਾਨੂੰ ਇਦਾਂ ਹੀ ਮਿਲ ਗਿਆ ਮੈਂ ਜਲੰਧਰੋਂ ਆਇਆ ਸੀ ਇਹਨੂੰ ਮਿਲਣ ਵਾਸਤੇ ਅਸੀਂ ਇੱਧੇ ਘੁੰਮਣਾ ਕਿ ਮੈਂ ਕਿਹਾ ਸ਼ਾਮ ਨੂੰ ਬੋਰ ਹੋ ਰਹੇ ਹਾਂ ਚੱਲ ਆ ਜਾ ਤੇਰਾ ਸ਼ਹਿਰ ਦੇਖ ਲਈਏ ਅਸੀਂ ਸ਼ਹਿਰ ਦਾ ਦਸਤਪਤ ਦੇਖਣ ਆ ਕੇ ਘੁੰਮਣਾ ਆ ਕੇ ਪਰ ਬਹੁਤ ਬਹੁਤ ਧੰਨਵਾਦ ਹੈ ਇਹ ਆਮ ਆਦਮੀ ਦੇ ਬਹੁਤ ਹੀ ਇਮਾਨਦਾਰ ਬਹੁਤ ਹੀ ਮਤਲਬ ਜਾਗਰੂਕ ਹੋਰ ਬਹੁਤ ਹੀ ਵਧੀਆ ਵਰਕਰ ਨੇ ਜੀ ਕਿੰਨਾ ਲੱਗੇ ਕਿੰਨਾ ਬਹੁਤ ਵਧੀਆ ਜੀ ਮਹੋਤ ਹੈ ਜੀ ਅੱਜ ਬਹੁਤ ਖੁਸ਼ੀ ਆਈ ਕਿ ਇਮਾਨਦਾਰੀ 100% ਹੈ